MLA RajneeshDahiya ਨੇ ਫਿਰੋਜ਼ਪੁਰ ਦਿਹਾਤੀ ਦੇ ਪਿੰਡਾਂ 'ਚ ਨਸ਼ਿਆਂ ਵਿਰੁੱਧ ਜੰਗ ਲਈ ਸੰਗਤ ਨੂੰ ਸਹਿਯੋਗ ਦੀ ਅਪੀਲ ਕੀਤੀ। ਯੁੱਧ_ਨਸ਼ਿਆਂ_ਵਿਰੁੱਧ ਮੁਹਿੰਮ ਤਹਿਤ ਫਿਰੋਜ਼ਪੁਰ ਦਿਹਾਤੀ ਦੇ MLA ਰਜਨੀਸ਼_ਦਹੀਯਾ ਅਤੇ ਹਲਕਾ ਕੋਆਰਡੀਨੇਟਰ ਹਰਮਨ ਸੰਧੂ ਨੇ ਪਿੰਡ ਅਨਾਰਕਲੀ, ਚੁਗੱਤੇਵਾਲਾ ਅਤੇ ਨੇੜਲੇ ਪਿੰਡਾਂ ਦੇ ਲੋਕਾਂ ਨੂੰ ਨਸ਼ਿਆਂ ਵਿਰੁੱਧ ਜੰਗ 'ਚ ਸਰਕਾਰ ਦਾ ਸਹਿਯੋਗ ਕਰਨ ਦੀ ਅਪੀਲ ਕੀਤੀ। MLA ਦਹੀਆ ਨੇ ਕਿਹਾ, ਕਈ ਸਰਕਾਰਾਂ ਆਈਆਂ ਜਿਨ੍ਹਾਂ ਨੇ ਗੁਟਕਾ ਸਾਹਿਬ ਦੀਆਂ ਸਹੁੰ ਖਾ ਕੇ ਕਿਹਾ ਸੀ ਕਿ ਅਸੀਂ ਨਸ਼ੇ ਚਾਰ ਹਫ਼ਤਿਆਂ 'ਚ ਖਤਮ ਕਰ ਦਿਆਂਗੇ, ਪਰ ਉਹ ਮੁਕਰ ਗਏ। ਅੱਜ ਸੀਐਮ BhagwantMann ਦਾ ਸਾਥ ਦਿਓ। ਇਹ ਜੰਗ ਉਦੋਂ ਤੱਕ ਨਹੀਂ ਰੁਕੇਗੀ ਜਦੋਂ ਤੱਕ ਪੰਜਾਬ ਰੰਗਲਾ ਪੰਜਾਬ ਨਹੀਂ ਬਣ ਜਾਂਦਾ।
ਵਧੀਆ ਰੋਟੀ ਖਾਂਦੇ ਆ। ਸਾਡੇ ਸਾਰੇ ਆਪਦਾ ਹੀ ਪਰਿਵਾਰ ਆ, ਸਾਡੀਆਂ ਰਿਸ਼ਤੇਦਾਰੀਆਂ, ਰਲ ਮਿਲ ਕੇ ਚੱਲਣ ਵਾਲਾ ਸਾਡਾ ਪਿੰਡ ਆ ਜੀ। ਨਿੱਕੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ, ਬਾਕੀ ਸਾਡਾ ਪਿੰਡ ਭਾਈਚਾਰਕ ਸਾਂਝ ਵਾਲਾ ਪਿੰਡ ਆ। ਇਸ ਨਸ਼ੇ ਦੇ ਵਿਰੁੱਧ ਸਾਡਾ ਸਾਰਾ ਪਿੰਡ ਸਾਡੇ ਨਾਲ ਖੜਾ। ਆਸੇ-ਪਾਸੇ ਦੇ ਪਿੰਡਾਂ ਵਿੱਚ ਵੀ ਅਸੀਂ ਜਾਂਦੇ ਆ ਤੇ ਉਹਨਾਂ ਨੂੰ ਵੀ ਇਹੀ ਗੱਲ ਕਹੀਦੀ ਆ ਕਿ ਭਾਈ ਜਿਵੇਂ ਸਾਡੇ ਪਿੰਡ ਦੇ ਵਿੱਚ ਚਿੱਟੇ ਦਾ ਜਿਹੜਾ ਕੋਹੜ ਆ ਇਹ ਨਹੀਂ ਹੈਗਾ, ਤੁਸੀਂ ਵੀ ਆਪਦੇ ਪਿੰਡ ਚੋਂ ਖਤਮ ਕਰੋ। ਲਾਗੇ ਲਾਗੇ ਦੇ ਸਰਪੰਚਾਂ ਨੂੰ, ਪੰਚਾਂ ਨੂੰ ਵੀ ਅਸੀਂ ਬੇਨਤੀ ਕਰਦੇ ਰਹਿੰਦੇ ਆ। ਨਾਲੇ ਅਸੀਂ ਤਾਂ ਵਾਰਨਿੰਗ ਵੀ ਦਿੱਤੀ ਹੈ ਵੀ ਸਾਡੇ ਪਿੰਡ ਦੇ ਵਿੱਚ ਕੋਈ ਵੇਚਣ ਵਾਲਾ ਜਾਂ ਵੈਸੇ ਵੀ ਪੀ ਕੇ ਕੋਈ ਆ ਗਿਆ ਤਾਂ ਉਹਨੂੰ ਬਹੁਤ ਛਿੱਤਰ ਪਰੇਡ ਹੋਊਗੀ, ਅਸੀਂ ਉਹਨੂੰ ਪਿੰਡ 'ਚ ਵੜਨ ਨਹੀਂ ਦੇਣਾ। ਸਾਡਾ ਸਾਰਾ ਪਿੰਡ ਸਾਡੇ ਨਾਲ ਖੜੋਤਾ, ਇੱਕ ਮੁੱਠ ਹੋ ਕੇ ਅਸੀਂ ਨਸ਼ੇ ਦੇ ਵਿਰੁੱਧ ਚੱਲਦੇ ਹਾਂ।
Very good.
ਹੋਰ ਤੁਹਾਡੇ ਅੱਗੇ ਬੇਨਤੀ ਆ ਵੀ ਸਾਡਾ ਥੋੜ੍ਹਾ ਜਿਹਾ ਸਾਥ ਦੇ ਦਿਓ। ਅਸੀਂ ਤੁਹਾਨੂੰ ਉੱਦਣ ਵੀ ਦੱਸਿਆ ਸੀ ਵੀ ਨਾਲ ਦੇ ਪਿੰਡ ਸੁੱਤੇ ਵਾਲੇ ਦੇ ਵਿੱਚ ਮੈਂ ਐਸਐਚਓ ਸਾਹਿਬ ਨੂੰ ਵੀ ਲਿਖ ਕੇ ਦਿੱਤਾ, ਲਿਖਤੀ ਵੀ ਦਿੱਤਾ ਵੀ ਆਹ ਬੰਦੇ ਚਿੱਟਾ ਵੇਚਦੇ, ਇੱਥੋਂ ਲੰਘ ਕੇ ਆਹ ਇਸ ਗਲੀ ਵਿੱਚ ਜਾ ਕੇ ਇੱਥੇ ਉਹ ਬੈਠੇ ਦੋ ਤਿੰਨ ਘਰ, ਉਹਨਾਂ ਨੂੰ ਚੁੱਕ ਲਓ। ਮੈਂ ਅੱਜ ਫੇਰ ਉਹਨਾਂ ਨੂੰ ਬੇਨਤੀ ਕੀਤੀ, ਮੈਂ ਸੁਣਦੇ ਉਦੋਂ ਬਾਅਦ ਅਸੀਂ ਵੀ ਸੁਣ ਕੇ ਪਾਉਣਾ, ਬਕਾਇਦਾ ਲਿਖ ਕੇ ਰੱਖਿਆ ਵੀ ਅਸੀਂ ਆਹ ਤੁਹਾਨੂੰ ਦੱਸਿਆ ਸੀ, ਤੁਸੀਂ ਨਹੀਂ ਚੱਕੇ। ਇਹ ਤੁਹਾਡੀ ਬੜੀ ਵੱਡੀ ਗਲਤੀ ਆ ਤੇ ਤੁਸੀਂ ਇਸ ਗਲਤੀ ਨੂੰ ਸੁਧਾਰੋ ਤੇ ਜਿਹੜੇ ਵੀ ਉਹ ਬੰਦੇ ਹੈਗੇ ਉਹ ਚੁੱਕੋ। ਤਾਂ ਉਹਨਾਂ ਨੇ ਅੱਜ ਮੈਨੂੰ ਕਿਹਾ ਵੀ ਇੱਕ ਅੱਧੇ ਦਿਨ ਦੇ ਵਿੱਚ ਤੁਹਾਨੂੰ ਉਹ ਬੰਦੇ ਦਿਸਣਗੇ ਨਹੀਂ। ਮੈਂ ਉਹਨਾਂ ਨੂੰ ਕਿਹਾ ਚਲੋ ਤੁਹਾਡਾ ਧੰਨਵਾਦ, ਦੇਰ ਆਏ ਦਰੁਸਤ ਆਏ। ਹੋਰ ਬਹੁਤ ਬਹੁਤ ਧੰਨਵਾਦ ਜੀ, ਜਿੰਨੇ ਵੀ ਸਾਡੇ ਸਤਿਕਾਰਯੋਗ ਵੀਰ ਪਹੁੰਚੇ ਆ, ਸਾਰਿਆਂ ਦਾ ਧੰਨਵਾਦ। ਸਾਡੇ ਹਲਕੇ ਦਾ MLA ਸਾਹਿਬ ਦਾ, ਹਰਮਨ ਸਿੱਧੂ ਜੀ ਦਾ, ਬੀਡੀਪੀਓ ਸਾਹਿਬ ਦਾ, ਥਿੰਦ ਸਾਹਿਬ ਦਾ।
ਪਹਿਲਾਂ ਮੈਂ ਸਭ ਨੂੰ, ਕਿਉਂਕਿ ਦੋ ਹਜ਼ਾਰ ਬਾਈ ਤੋਂ ਪਹਿਲਾਂ ਆਮ ਆਦਮੀ ਪਾਰਟੀ ਨਹੀਂ ਸੀਗੀ, ਇਹ ਤਾਂ ਆਪਣੀ ਦੋ ਹਜ਼ਾਰ ਚੌਦਾਂ ਤੋਂ ਆਪਣੇ ਆਮ ਆਦਮੀ ਪਾਰਟੀ ਨੇ ਇੱਕ ਆਪਣਾ ਤੀਜੀ ਪਾਰਟੀ ਸਟਾਰਟ ਕੀਤੀ ਆ। ਇਸ ਤੋਂ ਪਹਿਲਾਂ ਰਹਿ ਚੁੱਕੀਆਂ ਦੋ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਪਾਰਟੀ। ਉੱਨੀ ਸੌ ਸਤਾਨਵੇਂ ਤੋਂ ਪਹਿਲਾਂ ਕੋਈ ਏਡਾ ਖਾਸ ਨਸ਼ਾ ਨਹੀਂ ਹੁੰਦਾ ਸੀਗਾ। ਉੱਨੀ ਸੌ ਸਤਾਨਵੇਂ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਇੱਕ ਪੰਜਾਂ ਦਰਿਆਵਾਂ ਦੀ ਧਰਤੀ ਜਿਹੜੀ ਆਪਣੀ ਪੰਜਾਬ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਰਮਜੀਤ ਸਿੰਘ ਜੰਮੂ ਸਾਹਿਬ ਜੀ ਦੇ ਗ੍ਰਹਿ ਵਿਖੇ ਇਕੱਤਰਿਤ ਹੋਏ ਪਿੰਡ ਦੇ ਸਾਰੇ ਪਤਵੰਤੇ ਸੱਜਣ, ਨਗਰ ਦੀਆਂ, ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ, ਮੈਂ ਵੇਖ ਰਿਹਾ ਬਹੁਤ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਸਰਪੰਚ ਸਾਹਿਬਾਨ ਆਏ ਹੋਏ ਨੇ। ਬਹੁਤ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਪਿ- ਪਿੰਡਾਂ ਤੋਂ ਆਮ ਆਦਮੀ ਪਾਰਟੀ ਦੀ ਆਗੂ ਸਾਹਿਬਾਨ ਆਏ ਹੋਏ ਨੇ ਤੇ ਮੇਰੇ ਨਾਲ ਮੰਚ ਤੇ ਵਿਰਾਜਮਾਨ ਬੀਡੀਪੀਓ ਮਮਦੋ ਬੀਡੀਪੀਓ ਘੱਲ ਖੁਰਦ ਸਰਦਾਰ ਲਖਵੀਰ ਸਿੰਘ ਬੁੱਟਰ ਸਾਹਿਬ, ਪਾਰਟੀ ਦੇ ਦਰਜਾ ਬਰਦਰਜਾ ਅਹੁਦੇਦਾਰ ਸਾਹਿਬਾਨ, ਬੀਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਮੇਰਾ ਵੀਰ ਨਿਸ਼ਾਨ ਸਿੰਘ ਥਿੰਦ ਸਾਹਿਬ, ਦਰਜਾ ਬਰਦਰਜਾ ਅਹੁਦੇਦਾਰ ਸਾਹਿਬਾਨ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਜਿਸ ਤਰ੍ਹਾਂ ਜੰਮੂ ਸਾਹਿਬ ਨੇ ਗੱਲ ਕੀਤੀ ਕਿ ਸਾਡੇ ਪਿੰਡ ਦੇ ਵਿੱਚ ਇੱਕ ਵੀ ਨਸ਼ੇ ਦਾ ਨਾ ਹੀ ਤਾਂ ਕੋਈ ਆਦੀ ਹੈ ਔਰ ਨਾ ਹੀ ਨਸ਼ਾ ਇੱਥੇ ਵੇਚਣ ਵਾਲਾ। ਮੈਨੂੰ ਲੱਗਦਾ ਕਿ ਇਹ ਬਹੁਤ ਹੀ ਸੁਖਦ ਔਰ ਬਹੁਤ ਹੀ ਦਿਲ ਨੂੰ ਸਕੂਨ ਦੇਣ ਵਾਲੀ ਖਬਰ। ਕਈ ਪਿੰਡਾਂ ਦੇ ਵਿੱਚ ਵੇਚਣ ਵਾਲੇ ਪਤਾ ਨਹੀਂ ਹੈ ਕਿ ਨਹੀਂ ਹੈ, ਲੇਕਿਨ ਕਿਤੇ ਨਾ ਕਿਤੇ ਕੋਈ ਨਾ ਕੋਈ ਖਾਣ ਵਾਲਾ ਜ਼ਰੂਰ ਮਿਲ ਜਾਂਦਾ। ਔਰ ਜਿਹੜਾ ਨਸ਼ਾ ਖਾਂਦਾ ਜਾਂ ਨਸ਼ਾ ਪੀਂਦਾ, ਸਾਡੀ ਉਹਦੇ ਨਾਲ ਕੋਈ ਦੁਸ਼ਮਣੀ ਨਹੀਂ, ਸਾਡਾ ਉਹਦੇ ਨਾਲ ਕੋਈ ਵੈਰ ਵਿਰੋਧ ਨਹੀਂ, ਕਿਉਂਕਿ ਉਹ ਤਾਂ ਮਰੀਜ਼ ਹੈ। ਸਾਡਾ ਵਿਰੋਧ ਉਹਦੇ ਨਾਲ ਹੈ, ਸਾਡਾ ਤਾਂ ਪੰਜਾਬੀ 'ਚ ਜਿਹਨੂੰ ਪੇਚਾ ਕਹਿੰਦੇ ਨੇ, ਸਾਡਾ ਤਾਂ ਪੇਚਾ ਉਹਦੇ ਨਾਲ ਹੈ ਜਿਨ੍ਹਾਂ ਨੇ ਇਹੋ ਜਿਹੇ ਮਰੀਜ਼ ਪੈਦਾ ਕਰਤੇ ਪੰਜਾਬ ਦੇ ਵਿੱਚ ਕਿ ਉਹ ਪਹਿਲਾਂ ਮਰੀਜ਼ ਸੀ, ਫਿਰ ਉਹ ਆਦੀ ਬਣ ਗਏ ਔਰ ਫਿਰ ਉਹ ਦੁਨੀਆ ਤੋਂ ਸਦੀਵੀ ਵਿਛੋੜਾ ਦੇ ਕੇ ਚਲੇ। ਪਿੰਡਾਂ ਦੇ ਵਿੱਚ ਘਰਾਂ 'ਚ ਚਿੱਟੀਆਂ ਚਾਦਰਾਂ ਵਿਛ ਗਈਆਂ, ਸ਼ਮਿਆਨੇ ਚਿੱਟੇ ਹੋ ਗਏ, ਨਾ ਕੋਈ ਉਮਰ, ਨਾ ਕੋਈ ਬਿਮਾਰੀ, ਨਾ ਕੋਈ ਰੋਗ, ਨਾ ਕੋਈ ਫਿਕਰ, ਬਸ ਇੱਕ ਚਿੱਟੇ ਦੀ, ਨਸ਼ੇ ਦੀ, ਸਿੰਥੈਟਿਕ ਡਰੱਗ ਦੀ ਇਹੋ ਜਿਹੀ ਲਤ ਕਈ ਨੌਜਵਾਨਾਂ ਨੂੰ, ਕਈ ਮੁੰਡਿਆਂ ਨੂੰ, ਕਈ ਲੋਕਾਂ ਨੂੰ ਲੱਗੀ ਵੀ ਜਿਨ੍ਹਾਂ ਦੀ ਘਰ ਵਾਪਸੀ ਤਾਂ ਨਹੀਂ ਹੋ ਸਕੀ, ਲੇਕਿਨ ਦੁਨੀਆ ਤੋਂ ਵਾਪਸੀ ਚਲੇ ਗਏ। ਜਿਨ੍ਹਾਂ ਦੀ ਘਰ ਵਾਪਸੀ ਹੋਈ ਉਹ ਚੰਦ ਲੋਕ ਸੀ, ਪਰ ਜਿਨ੍ਹਾਂ ਨੇ ਇੱਕ ਦ੍ਰਿੜ ਫੈਸਲਾ ਕਰਕੇ, ਆਪਣੇ ਆਪ ਨੂੰ ਮਜ਼ਬੂਤ ਕਰਕੇ, ਆਪਣੇ ਦਿਲ ਨੂੰ, ਆਪਣੇ ਦਿਮਾਗ ਨੂੰ ਮਜ਼ਬੂਤ ਕਰਕੇ ਜਿਨ੍ਹਾਂ ਨੇ ਨਸ਼ੇ ਨੂੰ ਛੱਡਿਆ, ਮੈਂ ਸਮਝਦਾ ਉਹਨਾਂ ਨੇ ਆਪਣਾ ਔਰ ਆਪਣੇ ਪਰਿਵਾਰ ਦਾ ਭਲਾ ਕੀਤਾ। ਬਹੁਤ ਸਾਰੇ ਨੌਜਵਾਨ ਗੁਰਸਿੱਖੀ ਵੱਲ ਤੁਰ ਪਏ, ਗੁਰੂ ਦੀ ਸ਼ਰਨ ਚਲੇ ਗਏ, ਅੰਮ੍ਰਿਤ ਪਾਨ ਕੀਤਾ, ਗੁਰੂ ਦੇ ਲੜ ਲੱਗ ਗਏ ਔਰ ਜ਼ਿੰਦਗੀ ਬਣਾ ਗਏ। ਜਦੋਂ ਇਹ ਯੁੱਧ ਸ਼ੁਰੂ ਕੀਤਾ ਨਸ਼ਿਆਂ ਦੇ ਖਿਲਾਫ ਹੋਣ ਵਾਸਤੇ, ਤਾਂ ਫਿਰ ਉਹਨਾਂ ਨੇ ਤਾਂ ਆਪਦੇ ਬਰਾਬਰ ਦਾ ਹੀ ਪਰਿਵਾਰ ਲੱਭਣਾ ਸੀ ਤੇ ਬਰਾਬਰ ਦੇ ਰਿਸ਼ਤੇਦਾਰੀਆਂ ਸੀ। ਉਹਨਾਂ ਨੂੰ ਪਤਾ ਸੀ ਵੀ ਵੀ ਸਾਡੇ ਤੋਂ ਬਾਅਦ ਜਿਹਨੇ ਆਉਣਾ ਉਹ ਸਾਡੇ ਰਿਸ਼ਤੇਦਾਰ ਨੇ, ਉਹਨਾਂ ਨੇ ਸਾਨੂੰ ਕਹਿਣਾ ਕੁਛ ਨਹੀਂ। ਔਰ ਜਿਹੜੇ ਬਾਅਦ ਚ ਆਉਂਦੇ ਸੀ ਉਹਨਾਂ ਨੂੰ ਪਤਾ ਵੀ ਜੇ ਇਹਨਾਂ ਨੂੰ ਅੰਦਰ ਦੇ ਦਿੱਤਾ ਤਾਂ ਫਿਰ ਸਾਡੀ ਅਸੀਂ ਰਿਸ਼ਤੇਦਾਰੀਆਂ ਕਿੱਥੋਂ ਪੁਗਾਵਾਂਗੇ। ਦੋਨਾਂ ਪਰਿਵਾਰਾਂ ਨੇ, ਦੋਨਾਂ ਪਾਰਟੀਆਂ ਨੇ ਇੱਕੋ ਗੱਲ ਸੋਚ ਲਈ ਵੀ ਆਪਾਂ ਆਪਣਾ ਕੰਮ ਕਰਦੇ ਜਾਈਏ, ਜੇ ਜਨ- ਦੁਨੀਆ ਮਰਦੀ ਤਾਂ ਮਰੇ। ਪਰ ਉਹ ਭੁੱਲ ਗਏ ਕਿ ਕਿਤੇ ਨਾ ਕਿਤੇ ਉਹ ਮਾਲਕ ਬੈਠਾ, ਉਹਨੇ ਤੀਜੀ ਧਿਰ ਪੰਜਾਬ 'ਚ ਲਿਆ ਕੇ ਖੜੀ ਕਰ ਦੇਣੀ ਹੈ। ਜਿਹੜਾ ਤੁਸੀਂ ਨਹੀਂ ਸੋਚਿਆ ਉਹ ਉਹਨਾਂ ਨੇ ਸੋਚਣਾ, ਜਿਹੜਾ ਤੁਸੀਂ ਨਹੀਂ ਕਰ ਸਕੇ ਉਹ ਤੀਜੀ ਧਿਰ ਆ ਕੇ ਕਰੂਗੀ। ਤੁਸੀਂ ਸਾਰਿਆਂ ਨੇ BhagwantMann ਸਾਹਿਬ ਨੂੰ ਮੁੱਖ ਮੰਤਰੀ ਬਣਾਇਆ, ਮੈਨੂੰ ਹਲਕੇ ਦੀ ਨੁਮਾਇੰਦਗੀ ਕਰਨ ਦਾ ਤੁਸੀਂ ਮੌਕਾ ਦਿੱਤਾ। ਹੁਣ ਦੁਪਹਿਰ ਚਾਰ ਵਜੇ ਦਾ ਟਾਈਮ ਆਪਾਂ ਪਿੰਡ 'ਚ ਰੱਖਿਆ। ਚਲੋ ਅਸੀਂ ਤੁਰਨੇ ਵਾਲੀ ਬਸਤੀ, ਉੱਥੇ ਇੱਕ ਨੀਂਹ ਪੱਥਰ ਰੱਖਣਾ ਸੀਗਾ, ਉੱਥੇ ਗਏ। ਕੱਲ ਦਾ ਹੋ ਸਕਦਾ ਜੰਮੂ ਸਾਹਿਬ ਨੇ ਕੱਲ ਦੀ ਤਿਆਰੀਆਂ ਕੀਤੀਆਂ ਹੋਣ, ਤੁਹਾਨੂੰ ਸਾਰਿਆਂ ਨੂੰ ਫੋਨ ਕੀਤੇ ਹੋਣ, ਉਹਨੂੰ ਫਿਕਰ ਹੈ ਵੀ ਯਾਰ ਆਪਾਂ ਪ੍ਰੋਗਰਾਮ ਕਰਾਉਣਾ, ਇਹ ਕੋਈ ਇਹਦਾ ਨਿੱਜੀ ਪ੍ਰੋਗਰਾਮ ਤਾਂ ਨਹੀਂ ਹੈ। ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਪਿੰਡ ਅਨਾਰਕਲੀ ਦੇ ਵਸਨੀਕ ਹਾਂ। ਅਸੀਂ ਸਾਰੇ ਇਹ ਸਹੁੰ ਚੱਕਦੇ ਹਾਂ, ਅਸੀਂ ਸਾਰੇ ਮਿਲ ਕੇ ਇਕੱਠੇ ਹੋ ਕੇ ਨਸ਼ੇ ਦੇ ਖਿਲਾਫ ਲੜਾਂਗੇ। ਅਸੀਂ ਸਾਰੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਪਿੰਡ ਬਣਾਵਾਂਗੇ। ਅਸੀਂ ਸਾਰੇ ਇਹ ਸਹੁੰ ਚੱਕਦੇ ਹਾਂ, ਅਸੀਂ ਕਿਸੇ ਵੀ ਨਸ਼ਾ ਵੇਚਣ ਵਾਲੇ ਦੇ ਜਾਂ ਵਿਕਾਉਣ ਵਾਲੇ ਦੇ ਹਮਾਇਤ ਵਿੱਚ ਜਾਂ ਥਾਣਾ ਕਚਹਿਰੀ ਵਿੱਚ ਨਹੀਂ ਜਾਵਾਂਗੇ। ਅਸੀਂ ਸਹੁੰ ਚੱਕਦੇ ਹਾਂ, ਅਸੀਂ ਕਿਸੇ ਵੀ ਨਸ਼ਾ ਵੇਚਣ ਵਾਲੇ ਦੀ ਜ਼ਮਾਨਤ ਨਹੀਂ ਦਿਆਂਗੇ। ਅਸੀਂ ਸਾਰੇ ਇਹ ਸਹੁੰ ਚੱਕਦੇ ਹਾਂ, ਜੇਕਰ ਸਾਡੇ ਪਿੰਡ ਵਿੱਚ ਕੋਈ ਨਸ਼ਾ ਵੇਚਦਾ ਹੈ ਜਾਂ ਵਿਕਾਉਂਦਾ ਹੈ।
ਕੋਈ ਵੀ ਉਸ ਦੀ ਜ਼ਮਾਨਤ ਦਿੰਦਾ ਹੈ, ਅਸੀਂ ਉਸ ਦਾ ਵਿਰੋਧ ਕਰਾਂਗੇ। ਜੇਕਰ ਸਾਡੇ ਪਿੰਡ ਵਿੱਚ ਕੋਈ ਨਸ਼ਾ ਕਰਦਾ ਹੈ, ਅਸੀਂ ਉਸ ਨੂੰ ਸਮਝਾਵਾਂਗੇ। ਲੋੜ ਪਈ ਤਾਂ ਅਸੀਂ ਉਸ ਨੂੰ ਹਸਪਤਾਲ ਜਾਂ ਨਸ਼ਾ ਛੁਡਾਓ ਕੇਂਦਰ ਦਾਖਲ ਕਰਵਾਵਾਂਗੇ। ਅਸੀਂ ਇਹ ਸਹੁੰ ਚੱਕਦੇ ਹਾਂ, ਅਸੀਂ ਆਪਣੇ ਪਿੰਡ ਵਿੱਚ ਨਸ਼ਾ ਨਾ ਵੜਨ ਦੇਵਾਂਗੇ, ਨਾ ਵਿਕਣ ਦੇਵਾਂਗੇ। ਅਸੀਂ ਇਹ ਸਹੁੰ ਚੱਕਦੇ ਹਾਂ, ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਪਿੰਡ ਬਣਾਵਾਂਗੇ ਔਰ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।